ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਲੈ ਕੇ ਆਈ ਹਾਂ ਆਫਰਾਂ ਵਾਲੀਆਂ। ਪਹਿਲੇ ਵੀ ਇਹ ਕਲੈਕਸ਼ਨ ਆਈਆਂ ਸੀ, ਬਟ ਹੁਣ ਆਫਰ ਇਹਨਾਂ ਤੇ ਥੋੜ੍ਹੀ ਹੋਰ ਆਈ ਹੈ। ਇਹ ਵਾਲੇ ਸੂਟ ਜਿਹੜੇ ਨੇ ਤੁਹਾਨੂੰ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਢਾਈ ਮੀਟਰ ਦੀ, ਪਿਓਰ ਕੈਮਰਿਕ ਕਾਟਨ ਦਾ ਬਾਟਮ ਢਾਈ ਮੀਟਰ ਦਾ ਮਿਲੇਗਾ। ਇਹ ਸੂਟ ਜਿਹੜੇ ਪਹਿਲਾਂ ਆਏ ਸੀ ਤਾਂ ਤੇਰ੍ਹਾਂ ਸੌ ਤੀਹ ਰੁਪਇਆਂ ਦੇ ਵਿੱਚ ਤਿੰਨ ਸੂਟ ਸੀ, ਬਟ ਹੁਣ ਇਹਨਾਂ ਤੇ ਆਫਰ ਇੱਕ ਹੋਰ ਆ ਗਈ ਹੈ ਕਿ ਇਹ ਤੁਹਾਨੂੰ ਸੂਟ ਮਿਲਣਗੇ ਤੇਰ੍ਹਾਂ ਸੌ ਤੀਹ ਰੁਪਇਆਂ ਦੇ ਵਿੱਚ ਚਾਰ ਸੂਟ, ਤੇ ਤਿੰਨ ਤੁਸੀਂ ਸਿਲੈਕਟ ਕਰੋਗੇ, ਫੋਰਥ ਵਾਲਾ ਜਿਹੜਾ ਉਹ ਸਾਡੀ ਸਾਈਡ ਤੋਂ ਜਾਏਗਾ ਜਾਏਗਾ ਇਹਨਾਂ ਦੇ ਵਿੱਚੋਂ ਹੀ। ਬਟ ਇਹ ਹੈ ਕਿ ਜੋ ਤੁਸੀਂ ਤਿੰਨ ਸਿਲੈਕਟ ਤੁਸੀਂ ਆਪਣੇ ਅਕੋਰਡਿੰਗਲੀ ਕਰੋਗੇ ਉਹ, ਤੇ ਫੋਰਥ ਵਾਲਾ ਅਸੀਂ ਤੁਹਾਨੂੰ ਆਪਣੀ ਸਾਈਡ ਤੋਂ ਭੇਜਾਂਗੇ। ਸਿਰਫ ਤੇ ਸਿਰਫ ਤੇਰ੍ਹਾਂ ਸੌ ਤੀਹ ਰੁਪਇਆਂ ਦੇ ਵਿੱਚ ਚਾਰ ਸੂਟ, ਕੋਈ ਵੀ ਚਾਰ ਸੂਟ ਮਿਲ ਜਾਣਗੇ। ਤਿੰਨ ਤੁਸੀਂ ਆਪਣੇ ਅਕੋਰਡਿੰਗਲੀ ਚਾਹੇ ਉਹ ਸੇਮ ਕਰਨੇ ਸੇਮ ਕਰ ਲਓ, ਚਾਹੇ ਉਹ ਡਿਫਰੈਂਟ ਡਿਫਰੈਂਟ ਕਰਨੇ, ਉਹ ਤੁਹਾਡੀ ਚੋਇਸ ਹੈ। ਤੇ ਇਹਨਾਂ ਵਿੱਚ ਤੁਹਾਨੂੰ ਤੇਰ੍ਹਾਂ ਸੌ ਤੀਹ ਰੁਪਇਆਂ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਣਗੇ ਚਾਰ ਸੂਟ। ਫ੍ਰੀ ਡਿਲੀਵਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਪ੍ਰਾਈਸ ਮੈਂ ਇੱਥੇ ਮੈਂਸ਼ਨ ਕਰਦੀ ਹਾਂ, ਫਾਈਨਲ ਉਹੀ ਪ੍ਰਾਈਸ ਹੁੰਦਾ, ਉਸ ਤੋਂ ਇਲਾਵਾ ਐਕਸਟਰਾ ਕੋਈ ਵੀ ਚਾਰਜਸ ਨਹੀਂ ਲੱਗਦੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ। ਇਹ ਕਢਾਈਆਂ ਵਾਲੇ ਸੂਟ ਨੇ, ਪੰਜ ਸੌ ਸੱਠ ਰੁਪਿਆਂ ਦੇ ਵਿੱਚ ਆਉਣਗੇ, ਤਿੰਨ ਕਲਰ ਆਪਸ਼ਨ ਨਾਲ ਇਹ ਆਉਣਗੇ। ਕਲਰ ਬਹੁਤ ਪਿਆਰੇ ਨੇ ਤੇ ਸਾਰੇ ਹੀ ਅਵੇਲੇਬਲ ਨੇ। ਇਹ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਤੁਹਾਨੂੰ ਕਾਟਨ ਵਿੱਚ ਪੰਜ ਮੀਟਰ ਦਾ ਸੂਟ ਮਿਲੇਗਾ। ਤੇ ਬਾਕੀ ਜਿੰਨੀਆਂ ਵੀ ਮੈਂ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਇੱਥੇ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਪ੍ਰਾਈਸ ਵੀ ਮੈਂ ਸਭ ਦਾ ਦੱਸਿਆ ਹੋਇਆ, ਫੈਬਰਿਕ ਡਿਟੇਲ ਵੀ ਮੋਸਟਲੀ ਦੱਸ ਦਿੱਤੀ ਹੈ, ਤੇ ਅਗਰ ਜੇਕਰ ਕਿਸੇ ਦੀ ਰਹਿ ਗਈ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਸੋਲਾਂ ਕਲਰ ਵਿੱਚ ਤੁਹਾਨੂੰ ਜਿਹੜਾ ਕਿ ਟੈਬੀ ਜਿਹੜਾ ਫੈਬਰਿਕ ਹੁੰਦਾ, ਉਹਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਟੈਬੀ ਲਾਈਨਨ ਦਾ ਫੈਬਰਿਕ ਹੈ ਵਾਲਾ। ਜੇਕਰ ਤੁਸੀਂ ਇੱਕ ਸੂਟ ਬਾਏ ਕਰਦੇ ਹੋ ਤੇ ਪੰਜ ਸੌ ਸੱਠ ਰੁਪਏ ਵਿੱਚ ਮਿਲੇਗਾ। ਜੇਕਰ ਤੁਸੀਂ ਦੋ ਸੂਟ ਬਾਏ ਕਰਦੇ ਹੋ, ਤੁਹਾਨੂੰ ਹਜ਼ਾਰ ਵਿੱਚ ਦੋ ਸੂਟ ਮਿਲ ਜਾਣਗੇ। ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਸੂਟ ਹੈ, ਡਿਜ਼ਾਈਨਰ ਕਲੈਕਸ਼ਨ ਹੈ। ਇਹਨੂੰ ਤੁਸੀਂ ਗਾਊਨ ਬਣਾਉਣਾ, ਸੂਟ ਸਵਾਉਣਾ ਜਾਂ ਕੁਛ ਵੀ, ਪੰਜ ਮੀਟਰ ਦਾ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਇੱਕ ਸੂਟ, ਤੇ ਦੋ ਸੂਟ ਬਾਏ ਕਰਦੇ ਹੋ ਤੇ ਉਹ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਮਿਲਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੋਇਆ, ਅਗਰ ਬਾਏ ਕਰਨਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ, ਸਟੇਟਸ ਦੇਖਣੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ। ਤਾਂ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.